ਮੈਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਸੀ ਆਪਣੇ ਬਜ਼ੁਰਗਾਂ ਦੀ, ਜੋ ਕਿ ਬਹੁਤ ਹੀ ਬੁਰੇ ਤਰੀਕੇ ਨਾਲ ਫੱਟੜ ਸੀਗੇ। ਉਹਨਾਂ ਨੂੰ ਦੇਖ ਕੇ ਬਹੁਤ ਦੁੱਖ ਪਹੁੰਚਿਆ ਸੀ ਤੇ ਮੈਂ ਇੱਥੇ ਜ਼ਰੂਰ ਉਹਨਾਂ ਦੀ ਸੇਵਾ ਲਈ ਪਹੁੰਚਣਾ ਚਾਹੁੰਦੀ ਸੀ।
ਤੇ ਕਿੰਨੇ ਡੂੰਘੇ ਜ਼ਖਮ ਸੀ, ਕਿੰਨਾ ਨੁਕਸਾਨ ਇਹਨਾਂ ਚੀਜ਼ਾਂ ਦਾ ਹੈ?
200 ਤੋਂ 250 ਬੰਦਾ ਮੈਂ 2 ਦਿਨ ਦੇ ਵਿੱਚ ਅਸੀਂ ਦੋਨਾਂ ਨੇ ਟਰੀਟ ਕੀਤਾ, ਜੋ ਕਿ ਬੁਰੇ ਤਰੀਕੇ ਨਾਲ ਜ਼ਖਮੀ ਸੀ। ਜਿੱਦਾਂ ਕਈਆਂ ਦੇ ਪੱਟ ਫੱਟੜ ਸੀ, ਕਈਆਂ ਦੀ ਬਾਹਾਂ ਫੱਟੜ ਸੀ, ਈਵਨ ਕਿਸੇ ਦੀ ਅੱਖ ਤੱਕ ਵੀ ਫੱਟੜ ਹੋਈ ਸੀ। ਕਈ ਵੀਰ ਜੀ ਨੂੰ ਪਤਾ ਹੀ ਨਹੀਂ ਸੀ ਕਿ ਸਾਡੇ ਛਰਰੇ ਵਿੱਚ ਅੰਦਰ ਗਏ ਆ। ਉਹ 2 ਤੋਂ 3 ਦਿਨ ਬਾਅਦ ਮੇਰੇ ਕੋਲ ਆਏ, ਕਹਿੰਦੇ, "ਭੈਣ, ਆ ਮੇਰੇ ਦਰਦ ਬਹੁਤ ਹੁੰਦੀ।" ਮੈਂ ਕਿਹਾ, "ਵੀਰ ਜੀ, ਇਹ ਤਾਂ ਛਰਰੇ ਆ, ਤੁਹਾਨੂੰ ਕਢਵਾਉਣੇ ਪੈਣੇ।" ਕਿ ਉਹ ਲੋਹੇ ਦੀਆਂ ਨਿੱਕੀਆਂ ਨਿੱਕੀਆਂ ਗੋਲੀਆਂ, ਉਹਨਾਂ ਦੀ ਜਦੋਂ ਵਿਸ ਚੜ੍ਹਦੀ ਹੈ ਅੰਦਰ ਬਾਡੀ ਦੇ, ਉਹ ਇੱਕ ਜ਼ਹਿਰੀਲਾ ਪਦਾਰਥ ਆ।
ਕਿਸਾਨ ਜਦੋਂ ਅੰਦੋਲਨ ਕਰਦੇ ਨੇ ਤਾਂ ਉਸ ਦੀ ਚਰਚਾ ਪੂਰੀ ਦੁਨੀਆ ਦੇ ਵਿੱਚ ਹੁੰਦੀ ਹੈ ਤੇ ਉਸ ਦੇ ਵੱਖੋ ਵੱਖ ਰੰਗ ਵੀ ਦੇਖਣ ਨੂੰ ਮਿਲਦੇ ਨੇ ਤੇ ਇੱਕ ਰੰਗ ਅੱਜ ਤੁਹਾਨੂੰ ਅਸੀਂ ਦਿਖਾਉਂਦੇ ਹਾਂ। ਸੱਟ ਵੱਜੀ ਹੋਈ ਹੈ ਤੁਹਾਡੇ ਖੁਦ ਦੇ ਤੇ ਤੁਸੀਂ ਇੱਥੇ ਸੇਵਾ ਕਰ ਰਹੇ ਹੋ ਕਿਸਾਨਾਂ ਦੀ।
ਬਿਲਕੁਲ, ਸੱਟ ਮੇਰੇ 2 ਕੁ ਮਹੀਨੇ ਪਹਿਲਾਂ ਲੱਗੀ ਸੀਗੀ, ਬਟ ਮੇਰਾ ਜੇ ਗੋਡੇ ਦਾ ਮਤਲਬ ਲਿਗਾਮੈਂਟ ਫ੍ਰੈਕਚਰ ਹੈ, ਉਹਦਾ ਆਪਰੇਟ ਹੋਣਾ ਹੈ। ਬਟ ਜਦੋਂ ਮੈਂ ਸੁਣਿਆ ਕਿ 13 ਤਰੀਕ ਨੂੰ ਇੱਥੇ ਮੋਰਚਾ ਸਟਾਰਟ ਹੋਇਆ ਔਰ ਮੈਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ ਸੀ ਆਪਣੇ ਬਜ਼ੁਰਗਾਂ ਦੀ, ਜੋ ਕਿ ਬਹੁਤ ਹੀ ਬੁਰੇ ਤਰੀਕੇ ਨਾਲ ਫੱਟੜ ਸੀਗੇ, ਉਹਨਾਂ ਨੂੰ ਦੇਖ ਕੇ ਬਹੁਤ ਦੁੱਖ ਪਹੁੰਚਿਆ ਸੀ ਤੇ ਮੈਂ ਇੱਥੇ ਜ਼ਰੂਰ ਉਹਨਾਂ ਦੀ ਸੇਵਾ ਲਈ ਪਹੁੰਚਣਾ ਚਾਹੁੰਦੀ ਸੀ, ਜੋ ਕਿ ਸਬੱਬ ਦੇ ਨਾਲ ਮੇਰੇ ਜੋ ਨਾਲ ਫਰੈਂਡ ਆਏ ਨੇ ਨਵਦੀਪ ਸਿੰਘ, ਉਹਨਾਂ ਦਾ ਮੈਸੇਜ ਵੀ ਰਿਸੀਵ ਹੋਇਆ ਕਿ ਜੋ ਵੀ ਮੇਰੇ ਨਾਲ ਸੇਵਾ ਤੇ ਪਹੁੰਚਣਾ ਚਾਹੁੰਦਾ ਹੈ ਤੇ ਉਹ ਮੇਰੇ ਨਾਲ ਚੱਲੇ, ਤੇ ਆਪਾਂ 13 ਤਰੀਕ ਨੂੰ ਪਹਿਲੇ ਦਿਨ ਇੱਥੇ ਮੋਰਚੇ ਤੇ ਪਹੁੰਚ ਗਏ ਸੀਗੇ। ਮੇਰਾ ਨਾਮ ਹਿਨਾ ਹੈ, ਮੈਂ ਜਲੰਧਰ ਤੋਂ ਆਪਣੇ ਫਰੈਂਡ ਨਾਲ ਆਈ ਸੀ, ਜੋ ਕਿ ਹੁਸ਼ਿਆਰਪੁਰ ਤੋਂ ਨੇ, ਔਰ ਆਪਾਂ ਦੋਨੋਂ ਨਰਸਿੰਗ ਸਟਾਫ ਆ। ਆਪਾਂ ਇੱਥੇ ਫਸਟ ਏਡ ਰੈਡੀ ਕਰਕੇ ਆਪਣੀ ਐਂਬੂਲੈਂਸ ਲੈ ਕੇ ਪਹੁੰਚੇ ਸੀ, ਜੋ ਕਿ ਗੱਡੀ ਤੁਸੀਂ ਇੱਥੇ ਦੇਖ ਸਕਦੇ ਹੋ। ਇਹਦੇ ਵਿੱਚ ਜਦੋਂ ਆਪਾਂ ਪਹਿਲੀ ਵਾਰ ਪਹੁੰਚੇ, ਇਹਦੇ ਵਿੱਚ ਆਪਾਂ ਡਰੈਸਿੰਗ ਦਾ ਸਮਾਨ, ਪੇਨ ਕਿਲਰਸ ਔਰ ਐਂਟੀਬਾਇਓਟਿਕਸ ਲੈ ਕੇ ਪਹੁੰਚੇ ਸੀ, ਜੋ ਕਿ ਸਾਡੇ ਕੋਲ ਆਂਦੇ ਇੱਕ ਸਟਾਕ ਖਤਮ ਹੋ ਗਿਆ ਸੀ ਔਰ ਸੈਕਿੰਡ ਸਟਾਕ ਆਪਾਂ ਖੁਦ ਰੈਡੀ ਕੀਤਾ ਸੀਗਾ। ਔਰ ਸੈਕਿੰਡ ਸਟਾਕ ਦੇ ਖਤਮ ਹੁੰਦੇ ਹੁੰਦੇ ਤੱਕ ਸਾਡਾ ਮਨ ਸੀਗਾ ਕਿ ਬਾਬਾ ਜੀ ਕਰਨ ਕਿ ਸਾਨੂੰ ਕੋਈ ਇੱਦਾਂ ਦਾ ਹੀਲਾ ਮਿਲ ਜਾਏ ਕਿ ਆਪਾਂ ਇਹਨਾਂ ਦੀ ਸੇਵਾ 'ਚ ਜੁਟੇ ਰਹੀਏ। ਔਰ ਸਰਬੱਤ ਦਾ ਭਲਾ ਸੰਸਥਾ ਵਾਲਿਆਂ ਨੇ ਸਭ ਤੋਂ ਸਾਡੀ ਪਹਿਲਾਂ ਮਦਦ ਕੀਤੀ, ਜੋ ਉਹਨਾਂ ਨੇ ਮੈਡੀਸਿਨਸ ਦਾ ਸਟਾਕ ਲਿਆ ਕੇ ਦਿੱਤਾ ਔਰ ਟੈਂਟ ਵੀ ਦਿੱਤਾ ਸਾਨੂੰ, ਔਰ ਹੋਰ ਵੀ ਕਾਫੀ ਜ਼ਿਲ੍ਹਿਆਂ ਤੋਂ ਲੋਕ ਆਏ ਜਿਨ੍ਹਾਂ ਨੇ ਸਾਨੂੰ ਦਵਾਈਆਂ ਦੀ ਸੇਵਾ ਕੀਤੀ।
ਤੇ ਜੇ ਗੱਲ ਕਰੀਏ ਤਾਂ 13 ਫਰਵਰੀ ਨੂੰ ਹੰਝੂ ਗੈਸ ਦੇ ਗੋਲੇ ਦਾਗੇ ਗਏ ਸੀ, ਕਈ ਨੌਜਵਾਨ ਕਿਸਾਨ ਵੀ ਜ਼ਖਮੀ ਹੋਏ, ਬਜ਼ੁਰਗ ਵੀ ਹੋਏ। ਜੇ ਪੁੱਛੀਏ ਤੇ ਕਿੰਨੇ ਡੂੰਘੇ ਜ਼ਖਮ ਸੀ, ਕਿੰਨਾ ਨੁਕਸਾਨ ਇਹਨਾਂ ਚੀਜ਼ਾਂ ਦਾ ਹੈ?
200 ਤੋਂ 250 ਬੰਦਾ ਮੈਂ 2 ਦਿਨ ਦੇ ਵਿੱਚ ਅਸੀਂ ਦੋਨਾਂ ਨੇ ਟਰੀਟ ਕੀਤਾ, ਜੋ ਕਿ ਬੁਰੇ ਤਰੀਕੇ ਨਾਲ ਜ਼ਖਮੀ ਸੀ। ਜਿੱਦਾਂ ਕਈਆਂ ਦੇ ਪੱਟ ਫੱਟੜ ਸੀ, ਕਈਆਂ ਦੀ ਬਾਹਾਂ ਫੱਟੜ ਸੀ, ਈਵਨ ਕਿਸੇ ਦੀ ਅੱਖ ਤੱਕ ਵੀ ਫੱਟੜ ਹੋਈ ਸੀ। ਇੱਕ ਬਾਬਾ ਜੀ ਮੇਰੇ ਕੋਲ ਆਏ ਸੀ ਜਿਨ੍ਹਾਂ ਦੀ ਅੱਖ ਦੇ ਵਿੱਚ ਛਰਰਾ ਵੱਜਿਆ ਹੋਇਆ ਸੀ। ਉਹਨਾਂ ਦੀ ਆਪਾਂ ਅੱਖ ਚੋਂ ਤਾਂ ਨਹੀਂ ਕੱਢ ਪਾਏ, ਪਰ ਫੇਸ ਤੋਂ ਛਰਰੇ ਕੱਢ ਕੇ ਬਾਕੀ ਉਹਨਾਂ ਨੂੰ ਰੈਫਰ ਕਰ ਦਿੱਤਾ ਸੀਗਾ ਕਿ ਤੁਸੀਂ ਹਸਪੀਟਲ ਤੋਂ ਛਰਰੇ ਕਢਵਾਓ। ਔਰ ਛਰਰੇ ਵਾਲੇ ਪੇਸ਼ੈਂਟ ਕਾਫੀ ਉਸ ਦਿਨ ਦੇਖੇ ਗਏ। ਉਸ ਤੋਂ ਇਲਾਵਾ ਅਥਰੂ ਗੈਸ ਦੇ ਗੋਲਿਆਂ ਤੋਂ ਪ੍ਰਭਾਵਿਤ ਅੱਖਾਂ ਤੇ ਸਾਹ ਲੈਣ 'ਚ ਦਿੱਕਤ ਜਿਨ੍ਹਾਂ ਨੂੰ ਹੋ ਰਹੀ ਸੀ, ਉਹਨਾਂ ਨੂੰ ਆਪਾਂ on the spot first aid ਦੇ ਰਹੇ ਸੀ। ਜਿੱਦਾਂ ਕਿ ਜਿਨ੍ਹਾਂ ਨੂੰ ਸਾਹ ਲੈਣ ਤੋਂ ਦਿੱਕਤ ਸੀ, ਉਹਨਾਂ ਨੂੰ ਆਪਾਂ ਕਿਹਾ ਕਿ 3 ਤੋਂ 4 ਚੁਟਕੀਆਂ ਨਮਕ ਦੀਆਂ ਆਪਣੀ ਜੀਭ ਤੇ ਰੱਖਣ, ਔਰ ਅੱਖਾਂ ਵਾਸਤੇ ਆਪਾਂ ਆਈ ਡ੍ਰੌਪਸ ਉਹਨਾਂ ਨੂੰ ਦੇ ਰਹੇ ਸੀਗੇ। ਫੇਸ ਤੇ ਜਿਨ੍ਹਾਂ ਦੇ ਰੈਸ਼ਿਸ ਹੋ ਰਹੇ ਸੀ, ਉਹਨਾਂ ਲਈ ਸਾਡੇ ਕੋਲ ਇੱਕ ਆਇੰਟਮੈਂਟ ਸੀ ਜੋ ਉਹਨਾਂ ਨੂੰ ਆਪਾਂ ਲਗਾਉਣ ਲਈ ਦੇ ਰਹੇ ਸੀ, ਜੋ ਕਿ ਰੈਸ਼ਿਸ ਨੂੰ ਠੀਕ ਕਰ ਸਕਣ।
ਨਹੀਂ, ਨੁਕਸਾਨ ਦੀ ਜੇਕਰ ਗੱਲ ਕਰੀਏ, ਜੋ ਇਸ ਟਾਈਮ ਤੇ ਜਿਹੜਾ ਵੀ ਜਿੰਨਾ ਵੀ ਬਲ ਪ੍ਰਯੋਗ ਕੀਤਾ ਗਿਆ ਹੈ, ਤਾਂ ਉਸ ਦਾ ਕਿੰਨਾ ਲੰਬੇ ਟਾਈਮ ਲਈ ਨੁਕਸਾਨ ਹੁੰਦਾ ਹੈ ਜਾਂ
ਬਿਲਕੁਲ, ਜੋ ਛਰਰੇ ਹੈ ਉਹ ਲੰਬੇ ਟਾਈਮ ਤੱਕ ਉਹਦਾ ਨੁਕਸਾਨ ਹੈ। ਜਿੱਦਾਂ ਕਈ ਵੀਰ ਜੀ ਨੂੰ ਪਤਾ ਹੀ ਨਹੀਂ ਸੀ ਕਿ ਸਾਡੇ ਛਰਰੇ ਵਿੱਚ ਅੰਦਰ ਗਏ ਆ। ਉਹ 2 ਤੋਂ 3 ਦਿਨ ਬਾਅਦ ਮੇਰੇ ਕੋਲ ਆਏ, ਕਹਿੰਦੇ, "ਭੈਣ, ਆ ਮੇਰੇ ਦਰਦ ਬਹੁਤ ਹੁੰਦੀ।" ਮੈਂ ਕਿਹਾ, "ਵੀਰ ਜੀ, ਇਹ ਤਾਂ ਛਰਰੇ ਆ, ਤੁਹਾਨੂੰ ਕਢਵਾਉਣੇ ਪੈਣੇ, ਤੁਸੀਂ ਹਸਪੀਟਲ ਜਾਓ।" ਉਹ ਹਸਪੀਟਲ ਗਏ, ਹਸਪੀਟਲ ਵਾਲਿਆਂ ਨੇ ਵੀ ਉਹਨਾਂ ਦੇ ਛਰਰੇ ਸ਼ਾਇਦ ਕੱਢੇ ਨਹੀਂ ਕਿਉਂਕਿ ਉਹ ਜ਼ਿਆਦਾ ਡੀਪ ਚਲੇ ਗਏ ਸੀ। ਉਹਦਾ ਨੁਕਸਾਨ ਇਹ ਹੈ ਕਿ ਉਹ ਲੋਹੇ ਦੀਆਂ ਨਿੱਕੀਆਂ ਨਿੱਕੀਆਂ ਗੋਲੀਆਂ, ਉਹਨਾਂ ਦੀ ਜਦੋਂ ਵਿਸ ਚੜ੍ਹਦੀ ਹੈ ਅੰਦਰ ਬਾਡੀ ਦੇ, ਉਹ ਇੱਕ ਜ਼ਹਿਰੀਲਾ ਪਦਾਰਥ ਆ, ਉੱਤੋਂ ਸਾਡੇ ਇਮਿਊਨ ਸਿਸਟਮ ਨੂੰ ਲੋ ਕਰਦਾ ਔਰ ਇਮਿਊਨ ਸਿਸਟਮ ਲੋ ਹੋਣ ਨਾਲ ਸਾਨੂੰ ਹੋਰ ਵੀ ਬਿਮਾਰੀਆਂ ਲੱਗ ਸਕਦੀਆਂ ਨੇ।
ਜ਼ਿਆਦਾਤਰ ਲੋਕ ਇਹ ਸੋਚਦੇ ਨੇ, ਜੇਕਰ ਅਸੀਂ ਆਪਣਾ ਕੰਮ ਕਰ ਰਹੇ ਤਾਂ ਸਾਨੂੰ ਇਸ ਸੰਘਰਸ਼ ਦਾ ਹਿੱਸਾ ਬਣਨ ਦੀ ਕੋਈ ਲੋੜ ਨਹੀਂ ਹੈ।
ਦੇਖੋ, ਮੈਂ ਤਾਂ ਇਨਸਾਨੀਅਤ ਦੇ ਨਾਤੇ, ਕਿਉਂਕਿ ਮੈਂ ਇੱਕ ਨਰਸਿੰਗ ਸਟਾਫ ਹਾਂ ਔਰ ਆਪਾਂ ਇੱਕ ਇਨਸਾਨੀਅਤ ਦੇ ਨਾਤੇ ਤੇ ਸੇਵਾ ਕਰ ਰਹੇ ਹਾਂ। ਜਦੋਂ ਇਹਨਾਂ ਦੀਆਂ ਵੀਡੀਓਜ਼ ਵਾਇਰਲ ਹੋਈਆਂ, ਮੈਂ ਦੇਖੀਆਂ, ਇਹਨਾਂ ਨੂੰ ਦੇਖ ਕੇ ਦੁੱਖ ਪਹੁੰਚਿਆ। ਮੈਂ ਤਾਂ ਈਵਨ ਕੋਈ ਮੇਰੇ ਕੋਲ ਜਾਨਵਰ ਵੀ ਨਿਕਲ ਜਾਵੇ ਜੋ ਦੁੱਖ ਦੇ ਨਾਲ ਪੀੜਿਤ ਹੁੰਦਾ, ਮੈਂ ਉਹਨੂੰ ਵੀ ਨਹੀਂ ਦੇਖ ਪਾਉਂਦੀ ਅਤੇ ਮੇਰੇ ਨਾਲ ਦੇ ਜੰਮੇ ਹੋਏ ਨੇ। ਤੇ ਜਦੋਂ ਇਹਨਾਂ ਨੂੰ ਮੈਂ ਦੇਖਿਆ, ਆਪਣੇ ਬਜ਼ੁਰਗਾਂ ਨੂੰ, ਮੇਰੇ ਪਿਤਾ ਸਮਾਨ ਨੇ ਇੱਥੇ ਜਿਹੜੇ ਮੇਰੇ ਭਰਾ ਆਏ ਹੋਏ ਨੇ, ਮੇਰੇ ਭਰਾਵਾਂ ਸਮਾਨ ਨੇ, ਤੇ ਇਹਨਾਂ ਨੂੰ ਦੇਖ ਕੇ ਦੁੱਖ ਪਹੁੰਚਿਆ। ਮੈਂ ਇੱਥੇ ਇਨਸਾਨੀਅਤ ਦੀ ਸੇਵਾ ਕਰਨ ਲਈ ਪਹੁੰਚੀ, ਚਾਹੇ ਉਹ ਮੇਰੇ ਮੁਲਾਜ਼ਮ ਵੀਰ ਨੇ, ਚਾਹੇ ਉਹ ਮੇਰੇ ਕਿਸਾਨ ਵੀਰ ਨੇ, ਮੈਂ ਸਾਰਿਆਂ ਲਈ ਇੱਥੇ ਸੇਵਾ ਕਰੂੰਗੀ। ਸਵੈ ਸੇਵਾ ਹੀ ਮੇਰਾ ਧਰਮ ਹੈ।
ਬਿਲਕੁਲ, ਤਾਂ ਇਹ Punjab ਦੇ ਰੰਗ ਨੇ ਜਿੱਥੇ ਹਰ ਕੋਈ ਇੱਕ ਦੂਜੇ ਦੀ ਮਦਦ ਕਰਨ ਦੇ ਲਈ ਅਗਾਂਹ ਆਉਂਦਾ ਤੇ ਜਦੋਂ ਕਿਸਾਨਾਂ ਦੀ ਗੱਲ ਹੁੰਦੀ ਹੈ ਤਾਂ ਹਰ ਪੰਜਾਬੀ ਇਸ ਦੇ ਵਿੱਚ ਆਪਣਾ ਯੋਗਦਾਨ ਦੇਣਾ ਚਾਹੁੰਦਾ ਹੈ। ਤਾਂ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਦੇ ਨਾਲ ਉਹ ਮਦਦ ਕਰ ਰਹੇ ਨੇ ਇੱਥੇ, ਲਗਾਤਾਰ ਉਹ ਡਟੇ ਹੋਏ ਨੇ, ਜਿਵੇਂ ਕਿਸਾਨ ਡਟੇ ਹੋਏ ਨੇ ਉਵੇਂ ਹੀ ਉਹ ਵੀ ਮਦਦ ਕਰਦੇ ਨੇ। ਚਰਨਜੀਤ ਕੌਰ ਦੇ ਨਾਲ ਲਾਲਤਾ ਪ੍ਰਸਾਦ, ABP Sanjha.